ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰੀ ਮਹਿਮਾ ਬੜੀ ਨਿਆਰੀ ਏ, ਤੇਰੀ ਮਹਿਮਾ ਬੜੀ ਨਿਆਰੀ ਏ। ਧੰਨ ਧੰਨ ਬਾਬਾ ਦੀਪ ਸਿੰਘ, ਤੇਰੀ ਮਹਿਮਾ ਬੜੀ ਨਿਆਰੀ ਏ। ਤੇਰੇ ਦਰ ਤੇ ਝੁਕਦੀ ਵੇਖੀ ਦੁਨੀਆ ਮੈਂ ਸਾਰੀ ਏ। ਧੰਨ ਧੰਨ ਬਾਬਾ ਦੀਪ ਸਿੰਘ, ਤੇਰੀ ਮਹਿਮਾ ਬੜੀ ਨਿਆਰੀ ਏ। ਹਰਮੰਦਰ ਸਾਹਿਬ ਦੀ ਰੱਖਿਆ ਖਾਤਰ ਆਪਣਾ ਸੀਸ ਕਟਾਇਆ ਏ, ਆਪਣਾ ਸੀਸ ਕਟਾਇਆ ਏ। ਆਪਣੇ ਲੱਥੇ ਸੀਸ ਨੂੰ ਗੁਰਾਂ ਤਲੀ ਦੇ ਉੱਤੇ ਟਿਕਾਇਆ ਏ ਜੀ, ਤਲੀ ਦੇ ਉੱਤੇ ਟਿਕਾਇਆ ਏ। ਵੇਖ ਕੇ ਤੇਰਾ ਖੇਲ ਅਨੋਖਾ ਹਿਲ ਗਈ ਦੁਨੀਆ ਸਾਰੀ ਏ। ਧੰਨ ਧੰਨ ਬਾਬਾ ਦੀਪ ਸਿੰਘ, ਤੇਰੀ ਮਹਿਮਾ ਬੜੀ ਨਿਆਰੀ ਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰੀ ਮਹਿਮਾ ਬੜੀ ਨਿਆਰੀ ਏ। ਆਪਣੇ ਮਨ ਵਿੱਚ ਸੱਚ ਧਰਮ ਦੀ ਹਰਦਮ ਲਗਨ ਲਗਾਈਏ, ਗੁਰਬਾਣੀ ਤੇ ਸੇਵਾ ਨਾਲ ਗੁਰਾਂ ਨਾਲ ਪ੍ਰੀਤੀ ਪਾਈਏ। ਸੱਚ ਧਰਮ ਦੀ ਜੰਗ ਉਹਨਾਂ ਨੇ ਕਦੇ ਵੀ ਨਹੀਂ ਹਾਰੀ ਏ। ਧੰਨ ਧੰਨ ਬਾਬਾ ਦੀਪ ਸਿੰਘ, ਤੇਰੀ ਮਹਿਮਾ ਬੜੀ ਨਿਆਰੀ ਏ। ਤੇਰੇ ਦਰ ਤੇ ਝੁਕਦੀ ਵੇਖੀ ਦੁਨੀਆ ਮੈਂ ਸਾਰੀ ਏ। ਪਹੂਵਿੰਡ ਦੀ ਧਰਤੀ ਨੂੰ ਭਾਗ ਗੁਰਾਂ ਨੇ ਲਾਇਆ ਏ। ਭਾਈ ਭਗਤੋ ਪਿਤਾ ਗੁਰਾਂ ਦਾ ਜਿਊਣੀ ਜੀ ਮਾਈ ਏ। ਧੰਨ ਧੰਨ ਬਾਬਾ ਦੀਪ ਸਿੰਘ, ਤੇਰੀ ਮਹਿਮਾ ਬੜੀ ਨਿਆਰੀ ਏ। ਧੰਨ ਧੰਨ ਬਾਬਾ।